ਹਾਂ- ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਤੇ ਦੋਸਤੋ, ਅਸੀਂ ਨਾ ਲੰਘੇ ਜਾ ਰਹੇ ਸੀ ਤੇ ਇੱਥੇ ਇੱਕ ਨਾ ਸਾਨੂੰ ਆਲੂਆਂ ਵਾਲਾ ਵਾਹਣ ਆ ਜਿਹੜਾ ਉਹ ਨਜ਼ਰ ਆਇਆ। ਤੇ ਇਹ ਵਾਹਣ ਜਿਹੜਾ ਤੁਸੀਂ ਆ ਦੇਖ ਰਹੇ ਹੋ, ਉਹ ਪਰੇ ਜਿਹੜੇ ਮਜ਼ਦੂਰ ਆ ਆਲੂ ਵੀ ਚੁਗੀ ਜਾ ਰਹੇ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਤਕਰੀਬਨ ਇਹ ਮੇਰੇ ਹਿਸਾਬ ਨਾਲ ਉਹ ਤੱਕ ਹੋਊ, ਦਸ ਪੰਦਰਾਂ ਕਿੱਲਿਆਂ ਦਾ ਟੱਕ ਹੋਊਗਾ ਇਹ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਇੱਕ ਕੁਦਰਤੀ ਆਫਤ ਨਹੀਂ, ਨਾ ਕੋਈ ਹੋਰ ਗੱਲਬਾਤ ਆ। ਇਹ ਆਲੂਆਂ ਦਾ ਸੇਜਾ ਜਿਹੜੀ ਪੈਰਾਕਿਊਟ ਸਪਰੇਅ ਹੈ, ਬਹੁਤ ਖਤਰਨਾਕ ਜ਼ਹਿਰ ਹੈ। ਜਿਹੜਾ ਉੱਪਰਲਾ ਸੇਜਾ ਹੈ ਵੀ ਉਹਦੀ ਮਿਹਨਤ ਮਜ਼ਦੂਰੀ ਮਜ਼ਦੂਰਾਂ ਨੂੰ ਨਾ ਦੇਣੀ ਪਵੇ, ਉਹ ਬਚਾਉਣ ਦੀ ਖਾਤਰ ਪੈਰਾਕਿਊਟ ਆ ਜਿਹੜੀ ਇੱਕ ਜ਼ਹਿਰ ਛਿੜਕੀ ਜਾਂਦੀ ਹੈ। ਇਹ ਉਹੀ ਜ਼ਹਿਰ ਹੈ, ਉਹੀ ਦਵਾਈ ਹੈ ਪੈਰਾਕਿਊਟ ਜਿਹੜੀ ਜਿਹੜੀ ਮੂੰਗੀ ਦੇ ਉੱਤੇ ਹੀ ਛਿੜਕੀ ਜਾਂਦੀ ਆ। ਹਰੀ ਭਰੀ ਮੂੰਗੀ ਹੁੰਦੀ ਆ ਤੇ ਉਹਦੇ ਪੱਤੇ ਜਿਹੜੇ ਐ ਜਮਾਂ ਮੱਚ ਜਾਂਦੇ ਆ। ਤੇ ਆਲੂਆਂ ਦਾ ਸੇਜਾ ਜਿਹੜਾ ਇੱਦਾਂ ਕਰਕੇ ਵੀ ਤੁਸੀਂ ਵੇਖ ਰਹੇ ਹੋ, ਤੇ ਆਲੂਆਂ ਦਾ ਸੇਜਾ ਵੀ ਜਿਹੜਾ ਇੱਦਾਂ ਜਮਾਂ ਮੱਚਿਆ ਸੜਿਆ ਪਿਆ। ਤੇ ਇਹਦੇ ਬਾਰੇ ਤੁਸੀਂ ਵਿਚਾਰ ਦੱਸੋ ਵੀ ਇਹ ਜਿਹੜੀ ਪੈਰਾਕਿਊਟ ਇਹ ਛਿੜਕਣੀ ਚਾਹੀਦੀ ਆ ਜਾਂ ਨਹੀਂ ਛਿੜਕਣੀ ਚਾਹੀਦੀ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਸੋ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ, Fikarmand media ਤੋਂ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।